ਆ ਜਿਹੜੀ dancer ਕੁੜੀ ਆ simar sandhu, ਜਿਹੜੀ ਦਾ ਕੇਸ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ, ਅੱਜ ਵਿਚਾਰੀ ਫੁੱਟ-ਫੁੱਟ ਕੇ ਰੋਈ ਆ ਯਾਰ। ਲੱਖ ਲਾਹਨਤ ਯਾਰ ਇਹੋ ਜਿਹੇ ਲੋਕਾਂ ਦੇ ਜਿਹੜੇ ਸੱਚ ਹੋਣ ਦੇ ਬਾਵਜੂਦ ਵੀ ਇਸ ਕੁੜੀ ਦਾ ਸਾਥ ਹੀ ਨਹੀਂ ਦੇ ਰਹੇ, ਇਸ ਕੁੜੀ ਨੂੰ ਝੂਠਾ ਕਰਾਰ ਕਰਨ ਦੇ ਵਿੱਚ ਲੱਗੇ ਹੋਏ ਨੇ ਕਿ ਕੁੜੀ ਝੂਠੀ ਹੈ। ਫਿਰ ਸਿਆਣੇ ਸਹੀ ਕਹਿੰਦੇ ਨੇ ਕਿ ਦੁਨੀਆ ਗਰੀਬ ਬੰਦੇ ਦੀ ਹੈ ਹੀ ਨਹੀਂ। ਇਹ ਵਿਚਾਰੀ ਇਕੱਲੀ ਕੁੜੀ ਹੈ, ਆਪਣੀ ਮਿਹਨਤ ਕਰਕੇ ਖਾਂਦੀ ਹੈ। ਪਰ ਫਿਰ ਵੀ ਯਾਰ ਕੁਝ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ, ਕਿਉਂਕਿ ਸਾਰੇ ਦੇ ਸਾਰੇ ਲੋਕ ਸੀ ਜਿਹੜੇ ਇਸ ਦੀ ਲਾਈਨ ਦੇ, ਇਸ ਦੇ ਵਿਰੁੱਧ ਖੜ ਗਏ। ਪਰ ਨਜ਼ਾਰਾ ਅੱਜ ਆਇਆ ਜਦੋਂ ਇਸ ਕੁੜੀ ਨਾਲ ਵੀ ਬਹੁਤ ਸਾਰੇ ਬੰਦੇ ਇਸੇ ਦੀ ਲਾਈਨ ਦੇ ਖੜ ਗਏ। ਬੰਦਿਆਂ ਨੇ ਇਸ ਨੂੰ ਕਿਹਾ ਕਿ ਡਰ ਨਾ, ਅਸੀਂ ਤੇਰੇ ਨਾਲ ਆ, ਘਬਰਾ ਨਾ, ਅਤੇ ਪ੍ਰੈਸ ਕਾਨਫਰੰਸ ਕਰਨ ਦਾ ਸੱਦਾ ਦੇ। ਕੁੜੀ ਨੇ ਇੱਕੇ ਪੋਸਟ ਪਾਈ ਸੀ, ਇੱਕ ਪੋਸਟ ਪਾਈ ਕੁੜੀ ਨੇ, ਪਤਾ ਨਹੀਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਨਾ, ਗਿਣਨੇ ਮੁਸ਼ਕਲ ਸੀ, ਇੰਨੇ ਲੋਕ ਇਕੱਠੇ ਹੋ ਗਏ ਇਸ ਕੁੜੀ ਦੀ ਸਪੋਰਟ ਦੇ ਵਿੱਚ। ਸਾਰੇ ਏਸੇ ਵਾਲੀ ਲਾਈਨ ਦੇ ਸੀ, ਜਿਹੜੇ ਆਰਕੈਸਟਰਾ ਵਾਲੇ ਹੁੰਦੇ ਨੇ, ਕੋਈ ਡੀਜੇ ਵਾਲਾ, ਸਾਰੇ ਉਹੀ ਸੀ, ਕਿਉਂਕਿ ਪਹਿਲਾਂ 5-7 ਬੰਦੇ ਸੀ ਜੋ ਕਿ ਕੁੜੀ ਦੇ ਵਿਰੋਧ ਵਿੱਚ ਚੱਲ ਰਹੇ ਸੀ simar sandhu ਦੇ। ਕੁੜੀ ਦਾ ਹੌਸਲਾ ਵੀ ਟੁੱਟ ਗਿਆ ਸੀ ਬਾਈ, ਇਸੇ ਕਰਕੇ ਅੱਜ ਕੁੜੀ ਨਾ ਪ੍ਰੈਸ ਦੇ ਸਾਹਮਣੇ ਰੋਣ ਲੱਗ ਗਈ। ਕਹਿੰਦੀ ਮੇਰਾ ਦਿਲ ਕਰਦਾ ਵੀ ਮੈਂ ਉਸ ਬੰਦੇ ਨਾਲ ਸਮਝੌਤਾ ਕਰ ਲਾਂ, ਅਤੇ ਕੁੜੀ ਨੇ ਕਿਹਾ ਵੀ ਆ ਕਿ ਮੇਰੀ ਕੋਈ ਬਾਹਲੀ ਵੱਡੀ ਮੰਗ ਨਹੀਂ ਹੈਗੀ, ਮੈਂ ਹੰਕਾਰੀ ਨਹੀਂ ਹੈਗੀ ਕਿ ਮੁੰਡੇ ਨੂੰ ਮਾਫ ਨਾ ਕਰਾਂ, ਮੇਰੀ ਮੰਗ ਸਿਰਫ ਇੰਨੀ ਕੁ ਆ ਕਿ ਬਸ ਮੁੰਡਾ ਸਾਹਮਣੇ ਆਵੇ, ਸਾਹਮਣੇ ਆ ਕੇ ਇੱਕ ਵਾਰ ਮਾਫੀ ਮੰਗ ਲੇ। ਮੈਂ ਇਹ ਨਹੀਂ ਕਹਿੰਦੀ ਕਿ ਮੇਥੋਂ ਮਾਫੀ ਮੰਗੇ, ਇੰਨਾ ਕਹਿ ਦੇ ਕਿ ਮੇਥੋਂ ਭਾਈ ਗਲਤੀ ਹੋ ਗਈ ਸੀ, ਕੋਈ ਗੱਲ ਨਹੀਂ, ਜਿਹੜਾ ਗਲਾਸ ਆ ਸਾਡੇ ਤੋਂ ਗਲਤੀ ਨਾਲ ਵੱਜ ਗਿਆ ਅਤੇ ਸਾਨੂੰ ਐਦਾਂ ਨਹੀਂ ਕਰਨਾ ਚਾਹੀਦਾ ਸੀ। ਕਹਿੰਦੀ ਸਮਝੌਤਾ ਮੇਰਾ। ਫਿਰ ਹੁਣ ਇੱਥੇ ਲੋਕਾਂ ਦਾ ਇਹੀ ਕਹਿਣਾ ਕਿ ਯਾਰ ਫਿਰ ਕੀ ਹੋ ਗਿਆ, ਕੋਈ ਛੋਟਾ ਥੋੜੀ ਬਣ ਜੂ ਬੰਦਾ, ਇੱਕ ਵਾਰੀ ਸਾਹਮਣੇ ਆ ਕੇ ਮਾਫੀ ਮੰਗ ਲੇ, ਫਿਰ ਵੀ ਕੁੜੀ ਆ ਯਾਰ, ਧੀ ਭੈਣ ਆ ਯਾਰ ਪੰਜਾਬ ਦੀ ਜੇ ਆਪਾਂ ਦੇਖੀਏ, ਨਾਲੇ ਮਾਫੀ ਨਾਲ ਕੋਈ ਛੋਟਾ ਨਹੀਂ ਬਣ ਜਾਂਦਾ। ਬਾਕੀ ਹੁਣ ਇਹ ਮਾਮਲਾ ਜਿਹੜਾ ਮੈਨੂੰ ਐ ਲੱਗਦਾ ਕਿ ਮਾਮਲੇ ਦਾ ਐਂਡ ਆ ਗਿਆ, ਜਾਂ ਤਾਂ ਹੁਣ ਇਸ ਮਾਮਲੇ ਵਿੱਚ ਇਹ ਹੋਊਗਾ ਕਿ ਮੁੰਡਾ ਸਾਹਮਣੇ ਆਊਗਾ, ਉਹ ਲੋਕ ਸਾਹਮਣੇ ਆਉਣਗੇ, ਪਾਰਟੀ ਸਾਹਮਣੇ ਆਊਗੀ ਜਿਨ੍ਹਾਂ ਦੇ ਵਿਆਹ ਸੀ। ਇੱਥੇ ਮੈਂ ਇੱਕ ਗੱਲ ਇਹ ਵੀ ਦੱਸ ਦਿੰਨਾ ਕਿ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈਗੇ, ਗੱਲ ਪਰ ਜਿੱਥੇ ਕੁੜੀ ਦੀ ਹੈ, ਕਿਉਂਕਿ ਕਈ ਦਿਨਾਂ ਤੋਂ ਇੱਕ ਡਰਾਮਾ ਬਣਿਆ ਹੋਇਆ ਸੋਸ਼ਲ ਮੀਡੀਆ ਦੇ ਉੱਪਰ, ਹਰ ਪਾਸੇ ਇਹੀ ਖਬਰ ਚੱਲ ਰਹੀ ਹੈ ਜਿਹੜੀ simar sandhu ਵਾਲੀ ਕੁੜੀ ਦੀ ਹੈਗੀ ਆ। ਇਹ ਕਿਉਂ ਇਸ ਨੂੰ ਨਿਬੇੜਦੇ ਕਿਉਂ ਨਹੀਂ? ਬੈਠ ਕੇ ਗੱਲਬਾਤ ਹੋ ਜੂਗੀ, ਬੈਠ ਕੇ ਨਿਬੇੜ ਲਓ, ਕੋਈ ਬਾਹਲਾ ਵੱਡਾ ਮਸਲਾ ਤਾਂ ਹੈ ਨਹੀਂ, ਕਿੱਡਾ ਕੁ ਵੱਡਾ ਮਸਲਾ। ਜੇ ਕੁੜੀ ਤਾਂ ਐਂ ਵੀ ਕਰੀਏ ਵੀ ਮੇਥੋਂ ਨਾ ਮਾਫੀ ਮੰਗਣਾ, ਇੰਨਾ ਕਹਿ ਦੇਣ ਵੀ ਜਿਹੜੀ ਉਹ ਘਟਨਾ ਹੋਈ ਉਸ ਤੇ ਵੀ ਅਸੀਂ ਮਾਫੀ ਚਾਹੁੰਦੇ ਹਾਂ ਉਸ ਨੂੰ ਲੈ ਕੇ, ਕਿਉਂਕਿ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਗਲਾਸ ਤਾਂ ਦਿਖ ਹੀ ਰਿਹਾ ਵੀਡੀਓ ਦੇ ਵਿੱਚ, ਗਲਾਸ ਤਾਂ ਆਪਾਂ ਸਭ ਨੇ ਦੇਖਿਆ ਕਿ ਗਲਾਸ ਬਾਈ ਕਿਸ ਤਰੀਕੇ ਨਾਲ ਮਾਰਦਾ। ਬਾਕੀ ਪੱਖ ਵੀ ਨਹੀਂ ਆਇਆ। ਕੱਲ ਇੱਕ ਗ੍ਰਿਫਤਾਰੀ ਵੀ ਹੋਈ ਹੈ, ਕੱਲ ਆਪਾਂ ਨੇ ਦੇਖਿਆ ਕਿ ਇੱਕ ਦੋ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਵੀ ਹੋਈਆਂ ਨੇ ਕੱਲ। ਬਾਕੀ ਕੁੜੀ ਬਾਰ-ਬਾਰ ਇਹੀ ਕਹਿ ਰਹੀ ਆ ਕਿ ਨਾ ਤਾਂ ਮੈਨੂੰ ਪਰਚਿਆਂ ਦਾ ਸ਼ੌਂਕ ਆ, ਨਾ ਮੈਂ ਉਹਨਾਂ ਨੂੰ ਐਦਾਂ ਦਿਖਾਉਣਾ ਚਾਹੁੰਦੀ ਆ, ਨੀਚਾ ਦਿਖਾਉਣਾ ਚਾਹੁੰਦੀ ਆ, ਮੈਂ ਤਾਂ ਸਿਰਫ ਇਹ ਚਾਹੁੰਦੀ ਆ ਕਿ ਮੈਂ ਹੱਕ ਪਿੱਛੇ ਆਵਾਜ਼ ਚੱਕੀ ਹੈ ਤੇ ਅਗਰ ਮੈਂ ਇੱਥੇ ਆ ਕੇ ਪਿੱਛੇ ਹਟਦੀ ਆ ਤਾਂ ਲੋਕ ਮੈਨੂੰ ਗਲਤ ਕਹਿਣਗੇ, ਕਿ ਬਸ ਮੈਂ ਇੰਨਾ ਕੁ ਕਹਿੰਦੀ ਆ ਕਿ ਇੱਕ ਵਾਰ ਮਾਫੀ ਮੰਗ ਲੈਣਾ।
ਤੇ ਦੂਸਰੇ ਪਾਸੇ ਜਿਹੜੇ ਅੱਜ ਕੁੜੀ ਦੇ ਸਾਥ ਦੇ ਵਿੱਚ ਆਏ, ਪ੍ਰਧਾਨ ਸੀ ਨਾਲ ਇਹਨਾਂ ਦੀ ਲਾਈਨ ਦਾ ਹੋਊਗਾ ਕੋਈ, ਹੈ ਨਾ, ਉਹਨਾਂ ਨੇ ਵੀ ਸਾਹਮਣੇ ਆ ਕੇ ਇਹੀ ਕਿਹਾ ਕਿ ਅਗਰ ਕੁੜੀ ਸਮਝੌਤਾ ਕਰਦੀ ਆ ਤਾਂ ਵੀ ਅਸੀਂ ਇਹਦੇ ਨਾਲ ਆ, ਅਗਰ ਕੁੜੀ ਸਮਝੌਤਾ ਨਹੀਂ ਕਰਦੀ ਅਸੀਂ ਫੇਰ ਵੀ ਨਾਲ ਖੜੇ ਆ ਡਟ ਕੇ। ਅਤੇ ਉਹਨਾਂ ਨੇ ਆਪਦੀ ਲਾਈਨ ਦੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਨੇ ਡਰਾਮਾ ਬਣਾ ਕੇ ਰੱਖਤਾ, ਕਿੱਡੀ ਕੁ ਵੱਡੀ ਗੱਲ ਸੀ, ਬੈਠ ਕੇ ਦੋਨੇ ਤਰ੍ਹਾਂ ਦਾ ਸਮਝੌਤਾ ਕਰਾਉਣ ਦੇ, ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਨੇ ਸਮਝੌਤਿਆਂ ਨਾਲ। ਤੁਸੀਂ ਵੀ ਸਿਆਣੇ ਹੋ ਜਿਹੜੇ ਵੀਡੀਓ ਦੇਖ ਰਹੇ ਹੋਵੋਗੇ, ਕੋਈ ਬਾਹਲਾ ਵੱਡਾ ਮਸਲਾ ਤਾਂ ਹੈ ਨਹੀਂ ਸੀ, ਪਰ ਇੰਨਾ ਹੋ ਗਿਆ ਕਿ ਯਾਰ ਇੱਕ ਕੁੜੀ ਹੈ, ਇੱਕ ਕੁੜੀ ਜਿੱਤ ਕਿਵੇਂ ਰਹੀ ਹੈ? ਜਦੋਂ ਕੁੜੀ ਕੋਈ ਗੱਲ ਕਹਿ ਰਹੀ ਹੈ ਵੀ ਉਸ ਦਾ ਸਾਥ ਪੰਜਾਬ ਕਿਉਂ ਦੇ ਰਿਹਾ ਪੂਰਾ, ਕੁੜੀ ਨੂੰ ਜਿਹੜਾ ਹੈਗਾ ਝੂਠਾ ਸਾਬਤ ਕਰੋ ਕੁੜੀ ਨੂੰ, ਹੈ ਨਾ। ਪਰ ਜਦੋਂ ਰੱਬ ਕਿਸੇ ਦੇ ਨਾਲ ਹੁੰਦਾ ਨਾ, ਫਿਰ ਉਸ ਨੂੰ ਹਰਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਇਸੇ ਕਰਕੇ ਤਾਂ ਪਹਿਲਾਂ ਪੰਜਾਬੀਆਂ ਦਾ ਸਾਥ ਮਿਲਿਆ, ਚੰਗਾ ਲੱਗਿਆ ਕਿ ਕੁੜੀ ਬੇਝਿਜਕ ਹੋ ਕੇ ਕੁੜੀ ਨੇ ਜਿਹੜੀਆਂ ਗੱਲਾਂ ਕਰੀਆਂ, ਅਤੇ ਅੱਜ ਉਸ ਦੇ ਲਾਈਨ ਦੇ ਬੰਦਿਆਂ ਦਾ ਵੀ ਸਾਥ ਮਿਲਿਆ, ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਲੋਕਾਂ ਦਾ ਤਾਂ ਜਿੱਥੇ ਸਾਥ ਹੈਗਾ ਹੈਗਾ ਸੀ, ਜਦੋਂ ਉਸ ਦੀ ਆਪਦੇ ਲਾਈਨ ਦੇ ਬੰਦੇ ਕਹਿੰਦੇ ਨੇ ਭਾਈ ਕੋਈ ਗੱਲ ਨਹੀਂ ਨਾਲ ਖੜ੍ਹੇ ਆਂ ਤੇਰੇ, ਹੈ ਨਾ, ਤਾਂ ਉੱਥੇ ਹੌਸਲਾ ਦੁੱਗਣਾ ਹੋ ਜਾਂਦਾ। ਤੇ ਕੁੜੀ ਰੋਈ ਆ ਬਾਈ, ਰੋਈ ਆ ਯਾਰ, ਸੱਚੀ ਵੀਡੀਓ ਦੇਖ ਕੇ ਨਾ ਮੈਂ ਵੀ ਭਾਵੁਕ ਹੋ ਗਿਆ ਵੀ ਯਾਰ ਹੋ ਕੀ ਰਿਹਾ, ਚੱਲ ਕੀ ਰਿਹਾ ਯਾਰ, ਕਿੱਡੀ ਕੁ ਵੱਡੀ ਗੱਲ ਆ, ਮਸਲਾ ਬੈਠ ਕੇ ਸਮਝ ਲਓ। ਜੇ ਭਾਈ ਮਸਲਾ ਬੈਠ ਕੇ ਨਹੀਂ ਸੁਲਝਾਇਆ ਜਾਂਦਾ ਤਾਂ ਕੋਰਟ ਦੇ ਵਿੱਚ ਦੇਖ ਲਓ, ਇੱਕ ਦੂਜੇ ਦੇ ਉੱਪਰ ਆਰੋਪ ਲਾਉਣ ਦਾ ਜਿਹੜਾ ਹੈਗਾ ਕੋਈ ਤੁਕ ਨਹੀਂ ਬਣਦੀ ਸੋਸ਼ਲ ਮੀਡੀਆ ਦੇ ਉੱਪਰ। ਤੁਸੀਂ ਕੀ ਰਾਏ ਦਵੋਗੇ ਯਾਰ, ਕਿਉਂਕਿ ਬੜਾ ਮਨ ਦੁਖੀ ਹੋਇਆ ਇਹ ਵੀਡੀਓ ਦੇਖ ਕੇ ਜਦੋਂ ਕੁੜੀ ਆ ਜਿਹੜੀ ਨਾ ਰੋ ਰਹੀ ਸੀ, ਕਿਉਂਕਿ ਕਿਸੇ ਧੀ ਭੈਣ ਨੂੰ ਬਾਈ ਰੋਂਦੇ ਦੇਖਿਆ ਨਹੀਂ ਜਾਂਦਾ। ਤਾਂ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।